ਹੋਰ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਆਓ ਜੀ, ਕੀ ਲਓਗੇ?
ਬਾਈ ਜੀ, ਲੈਣਾ ਤਾਂ ਮੈਂ ਕੁਛ ਨਹੀਂ, ਮੈਂ ਤਾਂ ਬਸ ਤੁਹਾਡੇ ਨਾਲ ਦੋ ਤਿੰਨ ਮਿੰਟ ਗੱਲ ਕਰਨੀ ਸੀ ਇੱਕ।
ਅੱਛਾ, ਗੱਲ ਕਰਨੀ ਸੀ?
ਹਾਂਜੀ।
ਆਜੋ, ਬਹਿ ਕੇ ਗੱਲ ਕਰਦੇ ਹਾਂ ਆਪਾਂ।
ਨਹੀਂ ਬਾਈ ਜੀ, ਬਹਿਣਾ ਨਹੀਂ ਮੈਂ।
ਕਿਉਂ ਬਾਈ, ਬਵਾਸੀਰ ਹੋਈ ਹੈ ਜਿਹੜਾ ਬਹਿਣਾ ਨਹੀਂ?
ਬਾਈ, ਬਵਾਸੀਰ ਨਹੀਂ ਹੋਈ।
ਹਾਂ।
ਮੈਂ ਮਾੜਾ ਜਿਹਾ ਜਲਦੀ ਚ ਆਂ।
ਅੱਛਾ, ਜਲਦੀ ਚ ਆ।
ਹਾਂ।
ਚਲੋ ਦੱਸੋ, ਕੀ ਗੱਲ ਕਰਨੀ ਸੀ?
ਬਾਈ ਜੀ, ਆਹ ਦੁਕਾਨ ਆਪਣੀ ਹੋਈ ਆ?
ਹਾਂ ਬਾਈ, ਮੇਰੀ ਆਪ ਦੀ ਹੋਈ ਹੈ।
ਫਿਰ ਤਾਂ ਬਈ ਕਰਿਆਨੇ ਦਾ ਸਾਰਾ ਸਮਾਨ ਮਿਲਦਾ ਹੋਣਾ ਇੱਥੇ?
ਹਾਂ ਵੀਰ, ਸਾਰਾ ਹੀ ਮਿਲਦਾ ਵਾ, ਦੇਖ ਲਾ।
ਅੱਛਾ ਬਈ, ਪੰਜੀਰੀ ਦਾ ਸਮਾਨ ਵੀ ਮਿਲ ਜਾਂਦਾ ਆਪਣੇ?
ਹਾਂ ਬਾਈ, ਪੰਜੀਰੀ ਦਾ ਸਮਾਨ ਵੀ ਮਿਲਦਾ ਵਾ।
ਅੱਛਾ, ਫਿਰ ਤਾਂ ਬਾਈ ਮੈਂ ਸਹੀ ਦੁਕਾਨ ਤੇ ਆਇਆ। ਮੈਨੂੰ ਦੱਸਿਆ ਸੀ ਕਿਸੇ ਨੇ, ਕਹਿੰਦੇ ਉਹ ਦੁਕਾਨ ਤੇ ਜਾ ਵੜ।
ਅੱਛਾ, ਪੰਜੀਰੀ ਦਾ ਸਮਾਨ ਲੈਣਾ ਵਾ?
ਹਾਂ ਬਾਈ, ਆਪਾਂ ਲਾਉਣੀ ਆ ਪੰਜੀਰੀ।
ਆਪਾਂ?
ਓਏ ਆਪਾਂ ਨਹੀਂ, ਉਹ ਮੈਂ ਲਾਉਣੀ ਆ।
ਅੱਛਾ, ਤੂੰ ਲਾਉਣੀ ਆ, ਫਿਰ ਤੂੰ ਇਦਾਂ ਕਹਿਣਾ ਬਾਈ ਮੈਂ ਪੰਜੀਰੀ ਲਾਉਣੀ ਆ।
ਹਾਂ ਬਾਈ, ਮੈਂ ਪੰਜੀਰੀ ਲਾਉਣੀ ਆ।
ਅੱਛਾ, ਕਾਹਦੇ ਵਾਸਤੇ ਬਾਈ?
ਉਹ ਬਾਈ, ਮੈਂ ਕਿਹਾ ਵੀ ਅੱਗੇ ਆਉਂਦੀ ਆ ਠੰਡ।
ਬਾਈ, ਕਿੱਥੇ ਆਉਂਦੀ ਆ? ਮੈਨੂੰ ਤਾਂ ਦਿਖਦੀ ਨਹੀਂ।
ਉਹ ਭਰਾਵਾ, ਇੱਧਰ ਨਹੀਂ। ਉਹ ਮੇਰਾ ਮਤਲਬ ਵੀ ਮੌਸਮ ਹੌਲੀ ਹੌਲੀ ਬਦਲਦਾ ਹੁਣ, ਹੌਲੀ ਹੌਲੀ ਠੰਡ ਹੋਣੀ ਸ਼ੁਰੂ ਹੋ ਗਈ।
ਹਾਂ। ਅੱਛਾ, ਫਿਰ ਇਦਾਂ ਕਹਿਣਾ ਵੀ ਹੁਣ ਮੌਸਮ ਚੇਂਜ ਹੁੰਦਾ ਪਿਆ ਵਾ।
ਹਾਂ।
ਅੱਛਾ।
ਮੈਂ ਕਿਹਾ ਵੀ ਚੱਲ ਪੰਜੀਰੀ ਲਾ ਕੇ ਰੱਖ ਲਈਏ, ਬਾਅਦ ਚ ਵਧੀਆ ਖਾਇਆ ਕਰਾਂਗੇ।
ਅੱਛਾ, ਵੀ ਹਾਂ, ਵੀ ਠੰਡ ਆ ਜੂਗੀ ਫਿਰ ਖਾਇਆ ਕਰੇਗਾ।
ਹਾਂ। ਬਾਈ, ਆ ਪੰਜੀਰੀ ਚ ਪੈਂਦਾ ਕੀ ਕੀ ਆ?
ਪੰਜੀਰੀ ਦੇ ਵਿੱਚ ਕਾਜੂ ਪਾ ਲਾ, ਬਦਾਮ ਹੋ ਗਏ, ਖਸਖਸ ਹੋ ਜੂ, ਕਮਰ ਕਸ ਹੋ ਗਈ, ਘਿਓ ਹੋ ਗਈ, ਦੇਸੀ ਖੰਡ ਹੋ ਗਈ।
ਹਾਂ। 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 ਅੱਛਾ।
ਠੀਕ ਹੈ ਨਾ? ਬਾਕੀ ਤਾਂ ਬਾਕੀ ਜੋ ਹੋਰ ਕੁਝ ਪਾਉਣਾ ਹੈ ਤੂੰ ਪਾ ਸਕਦਾ ਵਾ।
ਹਾਂ ਹਾਂ। ਹਾਂ ਬਾਈ, ਮੈਨੂੰ ਮਿਲ ਜੂ ਸਾਰਾ ਕੁਝ ਆਹੀ ਦੁਕਾਨ ਤੋਂ?
ਹਾਂ ਬਾਈ, ਸਾਰੀ ਆਈਟਮਾਂ ਮਿਲ ਜਾਣਗੀਆਂ ਤੈਨੂੰ।
ਫੇਰ ਠੀਕ ਆ।
ਵੈਸੇ ਬਾਈ, ਤੂੰ ਪਾਉਣੀ ਕਿੰਨੇ ਘਿਓ ਦੀ ਹੈ ਪੰਜੀਰੀ?
ਬਾਈ, ਗੱਲ ਸੁਣ।
ਹਾਂ ਬਾਈ।
ਬਾਈ, ਦੱਸੀ ਨਾ ਕਿਸੇ ਨੂੰ ਐਵੇਂ, ਲੋਕਾਂ ਦੀਆਂ ਨਜ਼ਰਾਂ ਬਹੁਤ ਭੈੜੀਆਂ, ਐਵੇਂ ਲੈ ਕੇ ਬਹਿ ਜਾਂਦੀਆਂ ਹੁੰਦੀਆਂ।
ਅੱਛਾ, ਨਹੀਂ ਦੱਸਦਾ। ਕਿੰਨੇ ਦੀ ਪਾਉਣੀ ਆ?
ਹਾਂ, ਆਪਾਂ ਲਾਉਣੀ ਆ ਪੂਰੇ ਦਸਾਂ ਦੇ ਘਿਓ ਦੀ ਪੰਜੀਰੀ।
ਦਸਾਂ ਦੇ ਘਿਓ ਦੀ ਪੰਜੀਰੀ?
ਹਾਂ ਬਾਈ।
ਬਾਈ ਤੂੰ, ਮੈਂ ਕਹਿੰਦਾ ਇੰਨੀ ਪੰਜੀਰੀ ਖਾ ਜਾਏਗਾ?
ਉਹ ਬਾਈ, ਖਾਣੀ ਤਾਂ ਮੈਂ ਇਕੱਲੇ ਨਹੀਂ ਆ।
ਬਾਈ, ਤੇਥੋਂ ਖਾਧੀ ਨਹੀਂ ਜਾਣੀ ਇੰਨੇ ਘਿਓ ਦੀ ਪੰਜੀਰੀ।
ਉਹ ਬਾਈ, ਤੈਨੂੰ ਕਾਹਤੋਂ ਲੱਗਦਾ ਯਾਰ ਵੀ ਖਾਧੀ ਨਹੀਂ ਜਾਣੀ?
ਬਾਈ, ਕਿਤੇ ਇੰਨੇ ਘਿਓ ਦੀ ਪੰਜੀਰੀ ਖਾ ਕੇ ਸੱਚੀ ਹੋਈ ਬਵਾਸੀਰ ਨਾ ਕਰਾ ਕੇ।